ਮਾਤਾ, ਕੀ ਨਾਮ ਹੈ ਤੇਰਾ?
ਜਮਨਾ ਬੀਬੀ।
ਜਮਨਾ ਬੀਬੀ।
ਹਾਂਜੀ।
ਤੇ ਕੀ ਹੋਇਆ ਤੁਹਾਡੀ ਬਾਂਹ ਨੂੰ?
ਮੈਂ ਡਿੱਗੀ ਆ।
ਹੈਂ?
ਥੱਲੇ ਬਾਂਹ ਗਈ ਤੇ
ਅੱਛਾ।
ਆਏ, ਟੁੱਟ ਗਈ ਏ।
ਤੇ ਕਿੰਨ- ਸਹੀ ਦੱਸੋ ਮਾਤਾ, ਕਿੰਨਾ ਟਾਈਮ ਹੋ ਗਿਆ ਤੁਹਾਡੀ ਬਾਂਹ ਇਹਨੂੰ ਇਹ ਆ- ਜਦੋਂ ਦਾ ਚੱਲਿਆ?
ਆਏ, ਹੋ ਗਏ ਨੇ ਵਾਹਵਾ ਦਿਨ।
ਕਿੰਨਾ ਦਿਨ? ਨਹੀਂ, ਸਹੀ ਟਾਈਮ ਦੱਸੋ ਨਾ, ਕਿੰਨਾ ਟਾਈਮ ਹੋ ਗਿਆ ਹੈ?
ਟਾਈਮ ਹੜ੍ਹ ਪੇਟ ਦੀ ਗੱਲ ਏ, ਉਦੋਂ ਦੀ ਬੈਠੀ ਆ ਮੰਜੇ ਤੇ।
ਅੱਛਾ।
ਹਾਂ।
ਤੇ ਕੋਈ ਇਲਾਜ ਨਹੀਂ ਕਰਾਇਆ ਕਿਸੇ ਦਾ?
ਨਾ ਨਾ ਨਾ, ਕੋਈ ਹੋਵੇ ਪੈਸਾ ਕੋਲ ਤੇ ਨਾ ਇਲਾਜ ਹੋਵੇ।
ਅੱਛਾ।
ਉਹ ਜਿਹੜਾ ਝੋਨਾ ਹੋ ਗਿਆ ਡੋਬ।
ਹਾਂ।
ਤੇ ਹੁਣ ਤਾਂ ਤਾਂ ਐਵੇਂ ਹੀ ਬੈਠੇ ਆ।
ਅੱਛਾ।
ਹਾਂ।
ਚਲੋ ਹੁਣ ਆਏ ਆ ਵੀਰ ਇੱਥੇ।
ਹਾਏ, ਹੋਰ ਝੂਠ ਕੀ ਮਾਰਨਾ ਏ, ਬਾਂਹ ਮੇਰੀ ਨਾ ਹਿੱਲੀ।
ਹੈਂ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਟੀਆਂ ਬੁਰਕੀਆਂ ਪਾਉਂਦੇ ਨੇ ਮੂੰਹ ਵਿੱਚ।
ਗੁਰੂ ਪਿਆਰੀ ਸੰਗਤ ਜੀਓ, ਆਪ ਜੀ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਜਿਹੜੀ ਹੜ੍ਹਾਂ ਦੀ ਮਾਰ ਹੇਠ ਬਹੁਤ ਤਾਦਾਦ ਵਿੱਚ ਸੰਗਤਾਂ ਜਿਹੜੀਆਂ ਆ ਗਈਆਂ ਨੇ। ਇੱਕ ਇਹ ਪਰਿਵਾਰ ਆ ਜਿਨ੍ਹਾਂ ਨੂੰ ਹੜ੍ਹਾਂ ਦੇ ਨਾਲ ਬੜਾ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਇਹਨਾਂ ਦੀ ਦੋ ਕਿੱਲੇ ਜ਼ਮੀਨ ਆ, ਉਹ ਵੀ ਖਤਮ ਹੋ ਗਈ ਆ, ਕਿਉਂਕਿ ਉਹ ਝੋਨਾ ਬਿਲਕੁਲ ਖਤਮ ਹੋ ਗਿਆ ਹੈ।
ਹਾਏ,
ਪਰ ਇੱਕ ਚੀਜ਼ ਦੀ ਜਿਹੜੀ ਇਹਨਾਂ ਨੇ ਵੀਡੀਓ ਪਾਈ ਸੀ ਵੀ ਸਾਡਾ ਜਿਹੜਾ ਘਰ ਆ ਉਹ ਪਾਰ ਏ ਦਰਿਆ ਦੇ ਵਿੱਚ।
ਵਿੱਚ ਦਰਿਆ ਦੇ ਠੀਕ।
ਇੱਕ ਮਿੰਟ ਮਾਤਾ, ਸਾਨੂੰ ਗੱਲ ਦੇ। ਵਾਕਿਆ ਹੀ ਦਰਿਆ ਦੇ ਵਿੱਚ ਆ, ਘਰ ਵੀ ਦਰਿਆ ਦੇ ਵਿੱਚ ਆ, ਪਰ ਇਹਨਾਂ ਨੂੰ ਐਸ ਕਿਸੇ ਦੀ ਕੋਠੀ ਦੇ ਵਿੱਚ ਵੈਸੇ ਕਿਸੇ ਨੇ ਇਹਨਾਂ ਨੂੰ ਦਿੱਤੀ ਹੋਈ ਆ, ਪਰ ਦੋ ਸਾਲ ਪਹਿਲਾਂ ਤੋਂ ਲੈ ਕੇ ਕੋਠੀ 'ਚ ਰਹਿ ਰਹੇ ਨੇ। ਉੱਥੇ ਕੋਈ ਨਹੀਂ ਸੀ ਹੈਗਾ, ਨਾ ਕੋਈ ਉੱਥੇ ਡੰਗਰ ਰੁੜਿਆ, ਨਾ ਕੋਈ ਉੱਥੇ ਕੋਈ ਇਹਨਾਂ ਦਾ ਇਹ ਹੈਗਾ ਵੀ ਇਹਨਾਂ ਦਾ ਸਮਾਨ ਰੁੜ ਗਿਆ ਜਾਂ ਕੁਝ ਵੀ ਆ। ਥੋੜੀ ਮਿਸਟੇਕ ਜ਼ਰੂਰ ਹੋਈ ਹੈ ਇਹਨਾਂ ਤੋਂ, ਪਰ ਮੈਂ ਇਹ ਚਾਹਣਾ ਹੈ ਸਾਰੀਆਂ ਸੰਗਤਾਂ ਨੂੰ ਦੱਸਣਾ ਵੀ ਜਦੋਂ ਵੀ ਸਾਨੂੰ ਕਿਤੋਂ ਵੀਡੀਓ ਆਉਂਦੀ ਹੈ ਨਾ, ਪਹਿਲਾਂ ਸਭ ਤੋਂ ਅਸੀਂ ਇਨਵੈਸਟੀਗੇਸ਼ਨ ਕਰੀਏ, ਜਾ ਕੇ ਮੋਹਤਬਰ ਬੰਦਿਆਂ ਨੂੰ ਪੁੱਛਿਆ ਜਾਵੇ, ਪਿੰਡ ਦਿਆਂ ਨੂੰ ਜਾਂ ਆਸੇ-ਪਾਸੇ ਜੇ ਜੇ ਹਾਲਾਤ ਆ ਉਹ ਜਿਹੇ ਉਹ ਜਿਹੇ ਹਾਲਾਤ ਵਿੱਚ ਸੇਵਾ ਕੀਤੀ ਜਾਵੇ। ਕਿਉਂਕਿ ਅੱਜ ਵੀ ਅਸੀਂ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਲੋੜਵੰਦ ਨੇ, ਅਸੀਂ ਇਹਨਾਂ ਨੂੰ ਰਾਸ਼ਨ ਪਾਣੀ ਦੇਣ ਦੇ ਕੇ ਵੀ ਜਾਣਾ ਹੈ। ਇਸ ਮਾਤਾ ਦਾ ਜਿਹੜਾ ਇਲਾਜ ਆ ਉਹ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਕੋਟ ਈਸੇ ਖਾਂ, ਉਹਨਾਂ ਵੀਰਾਂ ਨਾਲ ਗੱਲ ਹੋਈ ਏ। ਉਹਨਾਂ ਨੇ ਇਹਨਾਂ ਇਹ ਮਾਤਾ ਜੀ ਦੀ ਬਾਂਹ ਦੀ ਪ੍ਰੋਬਲਮ, ਬਾਂਹ ਟੁੱਟ ਟੁੱਟ ਗਈ ਏ, ਉਹਨਾਂ ਪਲੇਟਾਂ ਵਗੈਰਾ ਉਹਨਾਂ ਨਾਲ ਗੱਲ ਹੋਈ ਸੀ। ਉਹਦੀ ਵੀ ਕੋਈ ਗੱਲ ਨਹੀਂ, ਅਸੀਂ ਐਂਬੂਲੈਂਸ ਭੇਜਾਂਗੇ, ਇਹਨੂੰ ਮਾਤਾ ਨੂੰ ਲੈ ਜਾਵਾਂਗੇ ਤੇ ਇਲਾਜ ਕਰਾ ਕੇ ਛੱਡ ਦਿਆਂਗੇ। ਸੋ ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਵੀ ਨਿਰੀ ਵੀਡੀਓ ਵੇਖ ਕੇ ਨਾ ਆਪਾਂ ਭੱਜੀਏ, ਕਿਉਂਕਿ ਦੇਖੋ ਅਸੀਂ ਪਚਵੰਜਾ ਕਿਲੋਮੀਟਰ ਤੋਂ ਆਏ ਆ। ਤੇਲ ਵੀ ਜਿਹੜਾ ਹੈ ਨਾ ਉਹ ਵੀ ਅਸਕਰ ਤੁਹਾਨੂੰ ਪਤਾ ਹੀ ਹੈ ਜੀ, ਹਰੇਕ ਚੀਜ਼ ਨੂੰ ਸੋਚਣਾ ਪੈਂਦਾ ਹੈ। ਜੇ ਅਸੀਂ ਪੰਜ ਸੱਤ ਬੰਦੇ ਜ਼ਿੰਮੇਵਾਰ ਆ, ਉੱਥੇ ਅਸੀਂ ਲੋੜਵੰਦ ਦੀ ਸੇਵਾ ਕਰਨੀ ਸੀ। ਅੱਜ ਸਾਡੀ ਅੱਧੀ ਦਿਹਾੜੀ ਇੱਥੇ ਨਿਕਲ ਗਈ ਹੈ। ਤੇ ਵੀਡੀਓ ਪਾਉਣ ਵਾਲਿਆਂ ਨੂੰ ਵੀ ਅਸੀਂ ਇਹ ਬੇਨਤੀ ਕਰਨੇ ਵੀ ਸੱਚੀ ਸੁੱਚੀ ਵੀਡੀਓ ਪਾਇਆ ਕਰੋ, ਇਸ ਤਰੀਕੇ ਨਾਲ ਵੀਡੀਓ ਪਾਇਆ ਕਰੋ ਕਿ ਚਾਰ ਚੁਫੇਰਿਓਂ, ਕਿਉਂਕਿ ਸਾਨੂੰ ਪਾਰਟੀ ਦੇ ਸੀਨੀਅਰ ਬੰਦਿਆਂ ਵੱਲੋਂ ਫੋਨ ਆਏ ਕਿ ਭਾਈ ਉਸ ਜਗ੍ਹਾ 'ਤੇ ਤੁਸੀਂ ਜਾਓ, ਜਾ ਕੇ ਪਤਾ ਕਰਕੇ ਉਹਦੇ ਨਾਲ ਰਾਸ਼ਨ ਦੇ ਕੇ ਆਓ, ਵੀ ਉਹਨਾਂ ਦੀ ਅਜੇ ਤੱਕ ਫਰਿਆਦ ਨਹੀਂ ਕਿਸੇ ਸੁਣੀ। ਇਸ ਲਈ ਮੈਂ ਆਪ ਜੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੁਚੇਤ ਹੋ ਕੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।